ਮੁਸੀਬਤ ਆਈ ਹੈ dera baba nanak ਵਿੱਚ ਤੇ ਗੱਡੀਆਂ ਭਰ ਕੇ ਮਦਦ ਦੀਆਂ ropar ਤੋਂ ਆਈਆਂ ਗੁਰਦੁਆਰਾ ਹੈਡ ਦਰਬਾਰ ਕੋਟ ਪੁਰਾਣ ਤੋਂ। ਤੁਸੀਂ ਦੇਖ ਰਹੇ ਹੋ ਹੜ੍ਹ ਪੀੜਤਾਂ ਲਈ ਸਮੱਗਰੀ ਲਾਈ ਜਾ ਰਹੀ ਹੈ। ਪਾਣੀ ਦੀ ਜਿੱਥੇ ਲੋੜ ਸੀ ਤਾਂ ਪਾਣੀ ਵੀ ਲਿਆਂਦਾ ਗਿਆ ਤੇ ਨਾਲ ਚਾਰਾ ਵੀ। ਕਿੰਨੀਆਂ ਗੱਠਾਂ ਹੋਣੀਆਂ ਵੀਰ ਇੱਕ ਗੱਡੀ ਦੇ ਵਿੱਚ ਤੁਸੀਂ ਹੁਣ ਲਾਈਆਂ?
ਇਹ ਬਾਈ ਜੀ ਸੌ ਗਾਠਿਆ ਵਿੱਚ।
ਸੌ ਸੌ ਤੋਂ ਵੱਧ ਹੈ ਨਾ, ਤੇ ਕੁਆਂਟਲ ਤੋਂ ਵੀ ਵੱਧ ਦੀ ਹੁੰਦੀ ਗੱਠ ਤਾਂ।
ਹਾਂਜੀ, ਤੋਂ ਵੱਧ ਜੀ। ਹਾਂਜੀ,
ਤੇ ਤੁਸੀਂ ਸਾਰੇ ਇਸ ਹਲਕੇ ਦੇ ਸੇਵਾਦਾਰ ਹੋ?
ਆਪਾਂ ਤਲਵੰਡੀ ਤਪਾਲਾ ਸਾਡਾ ਪਿੰਡ ਹੈ।
ਹਾਂ,
ਆਪਾਂ ਆਪ ਬਰਬਾਦ ਹੋ ਕੇ ਤਾਂ ਵੀ ਲੋਕਾਂ ਦੀ ਸੇਵਾ ਕਰਨ ਆਏ ਹਾਂ।
ਤੁਸੀਂ ਵੀ ਅਫੈਕਟਡ ਹੋ ਮਤਲਬ ਹੜ੍ਹਾਂ ਤੋਂ ਪੀੜਤ ਹੋ? ਤੁਹਾਡੇ ਪਿੰਡਾਂ ਵਿੱਚ ਵੀ ਹੋਇਆ?
ਸਾਡੀ ਖੇਤੀ ਸਭ ਮਰੀ ਹੋਈ ਹੈ, ਪੰਜ ਛੇ ਕਿੱਲੇ।
ਹਾਂ, ਹੂੰ
ਆਪਾਂ ਤਾਂ ਵੀ ਆਪਣੀ ਬਾਬਾ ਦੀਪ ਸਿੰਘ ਸੇਵਾ ਜੀ ਕਰਾਉਣ ਦੇ ਸਾਡੇ ਕੋਲ।
ਹੂੰ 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 ਜਿਹੜਾ ਢੇਰ ਹੈਗਾ ਉਹ ਗੱਠਾਂ ਦਾ ਲੱਗ ਚੁੱਕਿਆ। ਸੋ ਵੀਰ ਹੋਰੀ ਇਸ ਸਮੇਂ ਸੇਵਾ ਕਰ ਰਹੇ ਆ ਤੇ ਜਕਾਰੇ ਛੱਡੇ ਜਾ ਰਹੇ ਆ।
ਇੱਕ ਕੁਆਂਟਲ ਦੇ ਲਾਗੇ ਚਾਗੇ ਗਾਠਾ। ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ropar ਡਿਸਟ੍ਰਿਕਟ ਤੋਂ ਜਿਹੜੇ tibbi sahib ਗੁਰਦੁਆਰੇ ਤੋਂ ਬਾਬਾ ਜੀ ਉੱਥੋਂ ਹੜ੍ਹ ਪੀੜਤਾਂ ਵਾਸਤੇ ਰਸਤਾ ਲੈ ਕੇ ਆਏ ਆ।
ਪਸ਼ੂਆਂ ਦੀ ਚਾਰੇ ਬਹੁਤ ਲੋੜ।
ਜੇ ਕੋਈ ਵੀਰ ਲੰਗਰ ਲਿਆਉਣਾ ਚਾਹੁੰਦੇ ਆ ਉਹਨਾਂ ਨੂੰ ਅਜੇ ਰੁਕ ਰੁਕ ਜਾਣਾ ਚਾਹੀਦਾ।
ਲੰਗਰ ਦੀ ਜ਼ਰੂਰਤ ਨਹੀਂ ਹੈ, ਪਰ ਪਸ਼ੂਆਂ ਦੇ ਚਾਰੇ ਦੀ ਬਹੁਤ ਜ਼ਰੂਰਤ ਹੈ, ਬਹੁਤ ਜ਼ਿਆਦਾ। ਹਾਂ,
ਮਤਲਬ ਇਹ ਸਹੀ ਮਦਦ ਹੋ ਰਹੀ ਹੈ ਬਿਲਕੁਲ ਜਿਹੜੀ ਹੋਣੀ ਚਾਹੀਦੀ ਹੈ।
ਬਿਲਕੁਲ, ਪਸ਼ੂਆਂ ਦੀ ਬੇਜ਼ਬਾਨਾਂ ਦੀ ਮਦਦ ਹੋਣੀ ਚਾਹੀਦੀ ਹੈ। ਚਾਰੇ ਤੋਂ ਬਿਲਕੁਲ ਖਤਮ ਹੀ ਆ ਚਾਰਾ ਲਗਭਗ।
ਤੇ ਆ ਵੀ ਲੋਕਾਂ ਨੇ ਸਾਡੇ ਤੇ ਵਿਸ਼ਵਾਸ ਕਰਿਆ ਤੇ ਅਸੀਂ ਤੁਹਾਡੇ ਵਿਸ਼ਵਾਸ ਤੇ ਇੰਨਾ ਸਮਾਨ ਛੱਡ ਕੇ ਚੱਲੇ ਆ। ਇਹੀ ਸਾਡੀ ਬੇਨਤੀ ਹੈ ਕਿ ਇਹ ਜਿਹੜਾ ਇਲਾਕਾ ਸੰਗਤਾਂ, ਇਹਨਾਂ ਨੂੰ ਦੋ ਸ਼੍ਰੇਣੀ 'ਚ ਵੰਡਿਆ ਜਾਵੇ। ਜਿਹਦਾ ਪਿੰਡਾਂ ਦੇ ਵਿੱਚ ਵੀ ਪਾਣੀ ਵੜ ਗਿਆ ਤੇ ਖੇਤ ਵੀ ਖਰਾਬ ਹੋ ਗਏ, ਉਹਨੂੰ ਇੱਕ ਨੰਬਰ ਤੇ ਰੱਖਿਆ ਜਾਵੇ। ਜਿਨ੍ਹਾਂ ਦੇ ਪਿੰਡ ਵਿੱਚ ਪਾਣੀ ਨਹੀਂ ਵੜਿਆ, ਖੇਤ ਹੀ ਖਰਾਬ, ਉਹਨੂੰ ਦੋ ਨੰਬਰ ਤੇ ਰੱਖਿਆ ਜਾਵੇ। ਉਸ ਹਿਸਾਬ ਦੇ ਨਾਲ ਰਸਦ ਦਿੱਤੀ ਜਾਵੇ, ਰਸਦ ਦੀ ਕੋਈ ਘਾਟ ਨਹੀਂ ਆਵੇਗੀ। ਉਹਨਾਂ ਨੂੰ ਅਸੀਂ ਕਿਸ਼ਤੀ ਵੀ ਦੇ ਕੇ ਚੱਲੇ ਹਾਂ, ਜੋ ਕਿ ਨਵੀਂ ਕਿਸ਼ਤੀ, ਇੱਕ ਹੋਰ ਕਿਸ਼ਤੀ ਵੀ ਆ ਰਹੀ ਆ ਜੋ ਕਿ ਬੜੀ ਮਹਿੰਗੀ ਆਈ ਹੈ, ਸਾਢੇ ਤਿੰਨ ਲੱਖ ਦੀ ਕਿਸ਼ਤੀ ਆਈ ਆ। ਇਹਨਾਂ ਨੂੰ ਸਪੁਰਦ ਕਰਕੇ ਚੱਲੇ ਆ, ਆਪਰੇਟਰ ਦੇ ਕੇ ਚੱਲੇ ਆ ਤੇ ਤੇਲ ਪਾਣੀ ਵੀ ਅਸੀਂ ਇਹਨਾਂ ਨੂੰ ਦੇਵਾਂਗੇ ਤਾਂ ਕਿ ਜਿਹੜਾ ਇਹ ਸਾਰਾ ਸਮਾਨ ਆ ਉਸ ਜਗ੍ਹਾ ਤੇ ਪਹੁੰਚੇ ਜਿੱਥੇ ਕਿ ਇਹਦੀ ਲੋੜ ਆ, ਇਹਦੀ ਲੁੱਟ ਖਸੁੱਟ ਨਾ ਹੋਵੇ, ਕਿਉਂਕਿ ਲੋਕਾਂ ਨੇ ਆਪਣੇ ਬੱਚਿਆਂ ਦੇ ਮੂੰਹਾਂ ਤੋਂ ਕੱਢ ਕੇ ਜੋ ਪੈਸੇ ਸਾਨੂੰ ਦਿੱਤੇ ਆ, ਸਾਡੇ ਤੇ ਬਹੁਤ ਅਟੁੱਟ ਵਿਸ਼ਵਾਸ ਕੀਤਾ। ਲੱਖਾਂ ਰੁਪਈਏ ਦਾ ਸਮਾਨ ਹੈ ਇਹ। ਇਸ ਕਰਕੇ ਇਹੀ ਮੇਰੀ ਇਹਨਾਂ ਨੂੰ ਬੇਨਤੀ ਆ, ਪ੍ਰਦੀਪ ਸਿੰਘ ਉਹਨਾਂ ਸਾਰੇ ਸਹਿਯੋਗੀਆਂ ਨੂੰ, ਵੀ ਜਿਹੜਾ ਸਮਾਨ ਆ ਇੱਕ ਇੱਕ ਚੀਜ਼ ਉਹ ਲੋੜਵੰਦਾਂ ਤੱਕ ਪਹੁੰਚੇ।
ਅਸੀਂ ਇੰਨੇ ਜੋਗੇ ਨਹੀਂ ਆ ਕਿ ਅਸੀਂ ਲੋਕਾਂ ਤੱਕ ਪਹੁੰਚਾ ਸਕੀਏ। ਮੈਂ ਹੁਣ ਵੀ ਮਤਲਬ ਅੰਦਰੋਂ ਕੰਬ ਰਿਹਾ ਕਿ ਏਡੀ ਵੱਡੀ ਸੇਵਾ ਜਿਹੜੀ ਆ ਉਹ ਕਿਵੇਂ ਨਿਭਾਈ ਜਾਏਗੀ। ਸੰਤ ਬਾਬਾ ਅਵਤਾਰ ਸਿੰਘ ਜੀ ਉਂਗਲ ਫੜ ਕੇ ਉਹਨਾਂ ਨੇ ਤੋਰਨਾ ਸਿਖਾਇਆ ਕਿ ਪ੍ਰਦੀਪ ਸਿੰਘ ਇੱਕ ਰੁਪਈਏ ਨੂੰ ਜਦੋਂ ਸੰਗਤਾਂ ਨੇ ਸੰਗਤਾਂ ਦੇ ਇੱਕ ਰੁਪਈਏ ਨੂੰ ਦਸ ਰੁਪਈਏ ਬਣਾਈਏ ਤੇ ਫੇਰ ਮੁੱਲ ਪੈਂਦਾ ਹੈ, ਜਾਂ ਦਸਾਂ ਰੁਪਈਆਂ ਨੂੰ ਇੱਕ ਰੁਪਈਆ ਬਣਾ ਦਈਏ ਤੇ ਉਹਦਾ ਕੋਈ ਮੁੱਲ ਨਹੀਂ ਰਹਿੰਦਾ। ਸੋ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੰਨਾ ਕੁਝ ਸਾਨੂੰ ਦੇ ਕੇ ਗਏ ਆ ਇਹ ਅਸੀਂ ਸਹੀ ਤਰੀਕੇ ਦੇ ਨਾਲ ਸਹੀ ਸੰਗਤਾਂ ਤੱਕ ਪਹੁੰਚਾਈਏ।
ਸੇ ਮੇਰੀ ਸਾਰੀ ਸੰਗਤ ਨੂੰ ਇਹ ਬੇਨਤੀ ਆ ਵੀ ਅਸੀਂ ਨਹੀਂ ਚਾਹੁੰਦੇ ਵੀ ਸਾਨੂੰ ਪੈਸੇ ਦਿਓ। ਪੰਜਾਬ ਵਿੱਚ ਬਹੁਤ ਜਗ੍ਹਾ ਤਕਰੀਬਨ ਹਜ਼ਾਰ ਪਿੰਡ ਪ੍ਰਭਾਵਿਤ ਆ ਕਿ ਸਾਰੇ ਇਲਾਕੇ 'ਚ ਅਸੀਂ ਵੀ ਨਹੀਂ ਜਾ ਸਕਦੇ। ਅਸੀਂ ਥੋੜ੍ਹੇ ਇਲਾਕਿਆਂ ਨੂੰ ਸਮਝਿਆ ਵੀ ਉਹਨਾਂ ਦਾ ਘਰ ਪੂਰਾ ਕਰੀਏ। ਇਸ ਕਰਕੇ ਸਾਰੀਆਂ ਸਿੱਖ ਸੰਗਤਾਂ ਨੂੰ ਬੇਨਤੀ ਆ, ਪੰਜਾਬ ਵਿੱਚ ਬੜਾ ਕੁਛ ਆ, ਸਾਰਿਆਂ ਤੇ ਮਾਰ ਨਹੀਂ ਪਈ, ਸਾਰੇ ਹਿੱਸਾ ਪਾਉਣ।
ਪੰਜਾਬ ਇਸ ਸਮੇਂ ਹੜ੍ਹਾਂ ਦੀ ਮਾਰ ਹੇਠ ਹੈ, ਪਰ ਪੰਜਾਬ ਦੀ ਇੱਕ ਖਾਸੀਅਤ ਹੈ, ਜੇ ਇੱਥੇ ਬਿਪਤਾ ਵੀ ਆਵੇ, ਜੇਕਰ ਇੱਥੇ ਔਖੀ ਘੜੀ ਵੀ ਆ ਜਾਵੇ, ਮੁਸੀਬਤ ਵੀ ਆ ਜਾਵੇ, ਤਾਂ ਇਹ ਲੋਕ ਮੁਸੀਬਤ ਦਾ ਵੀ ਲੱਕ ਤੋੜ ਦਿੰਦੇ ਆ। ਕਿਵੇਂ ਤੋੜਦੇ ਆ? ਮੁਸੀਬਤ ਆਈ ਹੈ ਡੇਰਾ ਬਾਬਾ ਨਾਨਕ ਵਿੱਚ ਤੇ ਗੱਡੀਆਂ ਭਰ ਕੇ ਮਦਦ ਦੀਆਂ ropar ਤੋਂ ਆਈਆਂ ਗੁਰਦੁਆਰਾ ਹੈਡ ਦਰਬਾਰ ਕੋਟ ਪੁਰਾਣ ਤੋਂ। ਤੁਸੀਂ ਦੇਖ ਰਹੇ ਹੋ ਹੜ੍ਹ ਪੀੜਤਾਂ ਲਈ ਸਮੱਗਰੀ ਲਾਈ ਜਾ ਰਹੀ ਹੈ। ਟਰੈਕਟਰ ਟਰਾਲੀ ਉਸ ਥਾਂ ਦੇ ਉੱਤੇ ਲਾਇਆ ਹੋਇਆ ਤੇ ਸੰਤਾਂ ਨੇ ਇਸ ਥਾਂ ਦੇ ਉੱਤੇ ਗੱਡੀਆਂ ਭੇਜ ਕੇ ਆਪਣਾ ਫਰਜ਼ ਅਦਾ ਕੀਤਾ। ਹੁਣ ਇੱਥੇ ਦੀ ਲੋਕਲ ਸੰਗਤ ਦੇ ਨਾਲ ਰਾਬਤਾ ਕੀਤਾ ਤੇ ਇਸ ਜੋ ਸਾਰੀ ਸਮੱਗਰੀ ਹੈ ਇਹਨੂੰ ਲੋਕਾਂ ਤੱਕ ਉਸ ਤਰੀਕੇ ਪਹੁੰਚਾਇਆ ਜਾਵੇਗਾ ਤਾਂ ਕਿ ਜਿਹੜੇ ਲੋਕ ਲੋੜੀਂਦੇ ਲੋੜਵੰਦ ਹੈ ਉਹਨਾਂ ਤੱਕ ਇਹ ਸਮੱਗਰੀ ਪਹੁੰਚ ਸਕੇ। ਸੋ ਤੁਸੀਂ ਦੇਖ ਰਹੇ ਹੋ ਕਿ ਦਸ ਤੋਂ ਬਾਰਾਂ ਗੱਡੀਆਂ ਇਸ ਥਾਂ ਦੇ ਉੱਤੇ ਆਈਆਂ, ਕਿਉਂਕਿ ਇਸ ਥਾਂ ਦੀ ਮੰਗ ਸੀ ਕਿ ਇੱਕ ਤਾਂ ਪਸ਼ੂਆਂ ਦੇ ਲਈ ਅਚਾਰ, ਪੱਠੇ ਤੇ ਦੂਜਾ ਪਾਣੀ। ਅਜੇ ਇਸ ਚੀਜ਼ ਦੀ ਖਾਸ ਲੋੜ ਹੈ। ਅਸੀਂ ਬੀਤੇ ਦਿਨੀ ਇਸ ਥਾਂ ਦੇ ਉੱਤੇ ਕਵਰੇਜ ਕੀਤੀ ਸੀ, ਜਿਸ ਦੇ ਵਿੱਚ ਇਹੀ ਗੱਲਾਂ ਲੋਕਾਂ ਵੱਲੋਂ ਕਹੀਆਂ ਗਈਆਂ ਸੀ ਕਿ ਇੱਥੇ ਜ਼ਿਆਦਾ ਲੋੜ ਅਜੇ ਜਾਂ ਤਾਂ ਅਚਾਰ ਦੀ ਹੈ, ਗੱਠਾਂ ਦੀ ਹੈ ਜਾਂ ਫਿਰ ਪਾਣੀ ਦੀ ਹੈ, ਬਾਕੀ ਲੋੜਾਂ ਰਹਿਣਗੀਆਂ ਉਸ ਤੋਂ ਬਾਅਦ। ਸੋ ਉਸ ਮੰਗ ਨੂੰ ਦੇਖਦੇ ਹੋਏ ਤੁਸੀਂ ਦੇਖ ਰਹੇ ਹੋ ਕਿ ਡੇਰਾ ਬਾਬਾ ਨਾਨਕ ਦਾ ਇਹ ਇੱਕ ਪਿੰਡ ਹੈ ਜਿੱਥੇ ਕਿ ਬਖਸ਼ੀਵਾਲਾ ਵਿਖੇ ਇਹ ਗੱਡੀਆਂ ਜਿਹੜੀਆਂ ਲਾਈਆਂ ਜਾ ਰਹੀਆਂ ਤੇ ਤੁਸੀਂ ਦੇਖ ਸਕਦੇ ਹੋ ਪਿੱਛੇ ਆ ਕਿੰਨੀਆਂ ਗੱਠਾਂ ਹੋਣੀਆਂ ਵੀਰ ਇੱਕ ਗੱਡੀ ਦੇ ਵਿੱਚ ਤੁਸੀਂ ਹੁਣ ਲਾਈਆਂ?
ਇਹ ਬਾਈ ਜੀ ਸੌ ਗਾਠਿਆ ਵਿੱਚ।
ਸੌ ਸੌ ਤੋਂ ਵੱਧ ਹੈ ਨਾ, ਤੇ ਕੁਆਂਟਲ ਤੋਂ ਵੀ ਵੱਧ ਦੀ ਹੁੰਦੀ ਗੱਠ ਤਾਂ।
ਹਾਂਜੀ, ਕੁਆਂਟਲ ਤੋਂ ਵੱਧ ਜੀ। ਹਾਂਜੀ,
ਹਾਂ, ਤੇ ਤੁਸੀਂ ਸਾਰੇ ਇਸ ਹਲਕੇ ਦੇ ਸੇਵਾਦਾਰ ਹੋ?
ਆਪਾਂ ਤਲਵੰਡੀ ਤਪਾਲਾ ਸਾਡਾ ਪਿੰਡ ਆ।
ਹਾਂ,
ਆਪਾਂ ਆਪ ਬਰਬਾਦ ਹੋ ਕੇ ਤਾਂ ਵੀ ਲੋਕਾਂ ਦੀ ਸੇਵਾ ਕਰਨ ਆਏ ਆ।
ਤੁਸੀਂ ਵੀ ਅਫੈਕਟਡ ਹੋ ਮਤਲਬ ਹੜ੍ਹਾਂ ਤੋਂ ਪੀੜਤ ਹੋ, ਤੁਹਾਡੇ ਪਿੰਡਾਂ ਵਿੱਚ ਵੀ ਹੋਇਆ?
ਹਾਂਜੀ ਹਾਂਜੀ। ਸਾਡੀ ਖੇਤੀ ਸਭ ਮਰੀ ਹੋਈ ਹੈ, ਪੰਜ ਛੇ ਕਿੱਲੇ।
ਹਾਂ, ਹੂੰ
ਆਪਾਂ ਤਾਂ ਵੀ ਆਪਣੀ ਬਾਬਾ ਦੀਪ ਸਿੰਘ ਸੇਵਾ ਜੀ ਕਰਾਉਣ ਦੇ ਸਾਡੇ ਕੋਲ।
ਹੂੰ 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 ਤੇ ਤੁਸੀਂ ਮਦਦ ਕਰ ਰਹੇ ਹੋ, ਬਾਬਾ ਜੀ ਸੇਵਾ ਲੈ ਕੇ ਆਏ ਆ, ਲੋੜ ਸੀ ਇੱਥੇ?
ਹਾਂਜੀ, ਲੋਡ ਕਰ ਲਿਆ ਆਪਣੀ ਟਰਾਲੀ 'ਚ, ਕੱਲ੍ਹ ਤੋਂ ਆਪ ਪਿੰਡਾਂ ਵਿੱਚ ਜਾਣਾ ਹੈ।
ਹੂੰ ਤੇ ਹੁਣ ਇੱਥੇ ਲੋੜ ਸੀ ਚਾਰੇ ਦੀ ਵੈਸੇ, ਜਿੱਦਾਂ ਹੁਣ ਲੈ ਕੇ ਆਏ ਆ ਗੱਡੀ ਭਰ ਕੇ ਲਿਆਂਦੀਆਂ, ਗੱਠਾਂ ਲੈ ਕੇ ਆਂਦੀਆਂ, ਲੋੜ ਆ ਚਾਰੇ ਦੀ, ਹੈ ਨਾ?
ਹਾਂਜੀ, ਲੋਡ ਲੋਡ। ਹਾਂਜੀ ਹਾਂਜੀ ਹਾਂਜੀ।
ਸੋ ਬਿਲਕੁਲ ਲੋੜ ਮੁਤਾਬਕ ਇਸ ਚੀਜ਼ ਦੀ ਹੀ ਲੋੜ ਸੀ ਜਿਸ ਨੂੰ ਲੈ ਕੇ ਇਹ ਗੱਡੀਆਂ ਭਰ ਕੇ ਜਿਹੜੀਆਂ ਲਿਆਂਦੀਆਂ ਗਈਆਂ। ਸੋ ਗੱਡੀਆਂ ਲਾਈਆਂ ਜਾ ਰਹੀਆਂ। ਤੁਸੀਂ ਦੇਖ ਰਹੇ ਹੋ ਕਿ ਪਾਣੀ ਦੀ ਜਿੱਥੇ ਲੋੜ ਸੀ ਤਾਂ ਪਾਣੀ ਵੀ ਲਿਆਂਦਾ ਗਿਆ ਤੇ ਨਾਲ ਚਾਰਾ ਵੀ ਜਿਹੜਾ ਲਿਆਂਦਾ ਗਿਆ, ਤੇ ਪਾਣੀ ਤੇ ਚਾਰਾ ਦੋਵਾਂ ਦੀ ਜਿਹੜੀ ਹੈਗੀ ਹੈ ਲੋੜਾਂ ਦੀ ਪੂਰਤੀ ਆ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਇਹ ਗੱਠਾਂ ਜਿਹੜੀਆਂ ਹੈਗੀਆਂ ਉਹ ਲਾਈਆਂ ਜਾ ਰਹੀਆਂ। ਇੱਕ ਵੱਡਾ ਜਿਹੜਾ ਢੇਰ ਹੈਗਾ ਉਹ ਗੱਠਾਂ ਦਾ ਲੱਗ ਚੁੱਕਿਆ। ਸੋ ਵੀਰ ਹੋਰੀ ਇਸ ਸਮੇਂ ਸੇਵਾ ਕਰ ਰਹੇ ਆ ਤੇ ਜਕਾਰੇ ਛੱਡੇ ਜਾ ਰਹੇ ਆ। ਬੜੀ ਭਾਰੀ ਹੁੰਦੀ ਬਈ ਗੱਠ ਹਨਾ?
ਹਾਂਜੀ ਬਾਈ, ਇੱਕ ਕੁਆਂਟਲ ਦੇ ਲਾਗੇ ਚਾਗੇ ਗਾਠਾ। ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ropar ਡਿਸਟ੍ਰਿਕਟ ਤੋਂ ਜਿਹੜੇ tibbi sahib ਗੁਰਦੁਆਰੇ ਤੋਂ ਬਾਬਾ ਜੀ ਉੱਥੋਂ ਹੜ੍ਹ ਪੀੜਤਾਂ ਵਾਸਤੇ ਰਸਤਾ ਲੈ ਕੇ ਆਏ ਆ ਔਰ ਜਿਹੜੇ ਪਸ਼ੂ ਆ ਉਹਨਾਂ ਵਾਸਤੇ ਚਾਰਾ ਲੈ ਕੇ ਆਏ।
ਹੂੰ
ਅਸੀਂ ਬਹੁਤ ਹੀ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਵੀਰ, ਤੁਸੀਂ ਸਾਰੇ ਇੱਥੋਂ ਦੇ ਹੀ ਹੋ?
ਨਹੀਂ ਵੀਰ, ਤਲਵੰਡੀ ਤੇ ਪਾਲਾ ਡੁੱਬਿਆ ਹੋਇਆ, ਹੜ੍ਹ ਪੀੜਤ ਨਾਲ ਅਸੀਂ ਪ੍ਰਭਾਵਿਤ ਆ।
ਉੱਥੇ ਵੀ ਤੁਹਾਡਾ ਡੁੱਬਿਆ ਹੋਇਆ ਨਾ? ਤੁਸੀਂ ਹੁਣ ਵੀ ਇੱਥੇ ਜਕਾਰੇ ਲਾ ਰਹੇ ਹੋ, ਕਿਹੜੀਆਂ ਇਹ ਚੀਜ਼ਾਂ, ਮੈਂ ਪੰਜਾਬ ਦੀ ਜੇ ਗੱਲ ਕਰਾਂ ਵੀ ਕਿਹੜੀਆਂ ਚੀਜ਼ਾਂ ਤੁਹਾਨੂੰ ਇੰਨਾ ਜੋਸ਼ ਦੇ ਵਿੱਚ ਹੀ ਰੱਖਦੀਆਂ, ਭਾਵੇਂ ਮੁਸੀਬਤਾਂ ਵੀ ਆਈਆਂ ਹੋਣ?
ਇਹ ਗੁਰੂ ਮਹਾਰਾਜ ਰੱਖਦਾ ਸਾਨੂੰ ਵੀਰ, ਬਾਬਾ ਦੀਪ ਸਿੰਘ, ਉਹਨਾਂ ਦੀ ਕਿਰਪਾ ਸਾਡੇ ਤੇ।
ਹੂੰ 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 ਤੇ ਹੁਣ ਡਟੇ ਹੋਏ ਹੋ ਤੁਸੀਂ ਆਪਣੇ ਇਲਾਕੇ ਦੇ ਵਿੱਚ?
ਹਾਂਜੀ, ਪੂਰੇ ਡਟੇ ਹੋਏ ਆ ਵੀਰ।
ਇਹ ਸੇਵਾ ਦੀ ਲੋੜ ਸੀ?
ਲੋੜ ਸੀ ਵੀਰ, ਬਹੁਤ ਜ਼ਿਆਦਾ ਲੋੜ ਆ। ਹਾਂਜੀ,
ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਪਾਣੀ ਲਹਿ ਗਿਆ ਬਾਈ, ਫਿਰ ਕਿੱਦਾਂ ਦੀ ਸੇਵਾ ਦੀ ਇੱਥੇ ਲੋੜ ਰਹੂ?
ਫਸਲਾਂ ਖਰਾਬ ਆ ਵੀਰ, ਸਾਰੀਆਂ ਫਸਲਾਂ ਖਰਾਬ ਆ,
ਸਾਰੀ ਖਰਾਬ ਆ। ਅਜੇ ਬਾਅਦ ਚ ਕਣਕਾਂ ਬੀਜਣ ਦੇ ਲਈ ਜ਼ਮੀਨਾਂ ਵੀ ਪੱਧਰ ਕਰਨੀਆਂ ਪੈਣਗੀਆਂ ਤੇ ਮੈਡੀਕਲ ਸਹਾਇਤਾ ਦੀ ਵੀ ਲੋੜ ਪਊ।
ਲੋੜ ਹੈ ਵੀਰ ਜੀ, ਮੈਡੀਕਲ ਦੀ ਲੋੜ ਆ।
ਸਾਡੇ ਲੰਗਰ ਦੀ ਨਹੀਂ ਲੋੜ, ਇਸ ਚੀਜ਼ ਦੀ ਬਹੁਤ ਲੋੜ ਆ।
ਪਸ਼ੂਆਂ ਦੇ ਚਾਰੇ ਦੀ ਬਹੁਤ ਜ਼ਰੂਰਤ ਹੈ।
ਪਸ਼ੂਆਂ ਦੀ ਚਾਰੇ ਬਹੁਤ ਲੋੜ।
ਜੇ ਕੋਈ ਵੀਰ ਲੰਗਰ ਲਿਆਉਣਾ ਚਾਹੁੰਦੇ ਆ, ਉਹਨਾਂ ਨੂੰ ਅਜੇ ਰੁਕ ਰੁਕ ਜਾਣਾ ਚਾਹੀਦਾ।
ਲੰਗਰ ਦੀ ਜ਼ਰੂਰਤ ਨਹੀਂ ਹੈ, ਪਰ ਪਸ਼ੂਆਂ ਦੇ ਚਾਰੇ ਦੀ ਬਹੁਤ ਜ਼ਰੂਰਤ ਹੈ, ਬਹੁਤ ਜ਼ਿਆਦਾ।
ਹੂੰ ਮਤਲਬ ਇਹ ਸਹੀ ਮਦਦ ਹੋ ਰਹੀ ਹੈ ਬਿਲਕੁਲ, ਜਿਹੜੀ ਹੋਣੀ ਚਾਹੀਦੀ ਹੈ।
ਹਾਂ ਬਿਲਕੁਲ, ਪਸ਼ੂਆਂ ਦੀ ਬੇਜ਼ਬਾਨਾਂ ਦੀ ਮਦਦ ਹੋਣੀ ਚਾਹੀਦੀ ਹੈ।
ਹੂੰ
ਚਾਰੇ ਤੋਂ ਬਿਲਕੁਲ ਖਤਮ ਹੀ ਆ ਚਾਰਾ ਲਗਭਗ।
ਹੂੰ ਹੂੰ ਸੋ ਬਿਲਕੁਲ ਆ ਭਾਰੀ ਮਾਤਰਾ ਦੇ ਵਿੱਚ ਜਿਹੜਾ ਚਾਰਾ ਹੈਗਾ ਉਹ ਇੱਥੇ ਆ ਚੁੱਕਿਆ ਹੈ ਤੇ ਜਿਹੜੇ ਸੇਵਾਦਾਰਾਂ ਦੀਆਂ ਡਿਊਟੀਆਂ ਲੱਗੀਆਂ ਇੱਥੋਂ ਵੰਡਣ ਦੇ ਲਈ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ ਕਿ ਇਹਦੀ ਡਿਸਟ੍ਰੀਬਿਊਸ਼ਨ ਕਿੱਦਾਂ ਹੋਊਗੀ, ਵੰਡ ਕਿਸ ਤਰ੍ਹਾਂ ਕੀਤੀ ਜਾਊਗੀ। ਸੋ ਉਹ ਗੱਲਾਂ ਬਾਤਾਂ ਜਿਹੜੀਆਂ ਹੈਗੀਆਂ ਉਹ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਹੜਾ ਜਿਹੜਾ ਫਿਰ ਆ ਜਾਗੇ ਉਹਨਾਂ ਇਕੱਲੇ ਕਿੱਥੇ ਆਉਣ। ਸਮਾਨ ਸਮਾਨ ਏਡੀ ਦੂਰ ਤੱਕ ਕਿਉਂ ਲਿਆਉਣਾ ਉਹਨਾਂ ਕਿਰਾਇਆ ਕਿਰਾਇਆ। ਚਲੋ ਫਿਰ ਆ ਬਾਅਦ ਨੂੰ ਮਿਲੇ ਜਾਣਾ ਮੈਨੂੰ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਿੱਚ ਫਤਿਹ ਜੀ।
ਕਿਵੇਂ ਦੇਖਦੇ ਹੋ ਜੀ, ਟਰੱਕ ਇੱਥੇ ਆ ਚੁੱਕੇ ਆ, ਹੁਣ ਇਹ ਡਿਸਟ੍ਰੀਬਿਊਟ ਵੀ ropar ਤੋਂ ਹੀ ਸੇਵਾਦਾਰ ਆਉਣਗੇ ਜਾਂ ਇੱਥੇ ਸੰਗਤਾਂ ਕਰਨਗੀਆਂ ਜੀ?
ਨਹੀਂ ਨਹੀਂ ਨਹੀਂ, ਇਹ ਨਾ ਸਾਡੇ ਕੋਲ ਸਰਦਾਰ ਪ੍ਰਦੀਪ ਸਿੰਘ ਜੀ ਤਿੰਨ ਸਾਲ ਰਹਿ ਕੇ ਆਏ ਆ, ਉਹਦੇ ਬਾਅਦ ਹੁਣ ਵੀ ਸਾਡੇ ਕੋਲ ਆਉਂਦੇ ਜਾਂਦੇ ਆ।
ਜੀ ਜੀ
ਸਾਡੇ ਬੜੇ ਸਮਝੋ ਵੀ ਸਹਿਯੋਗੀ ਆ, ਸਾਡੇ ਪ੍ਰੇਮੀ ਆ, ਅਤੇ ਅੱਗੇ ਇਹਨਾਂ ਦੇ ਰਿਸ਼ਤੇਦਾਰ, ਇਹਨਾਂ ਦੇ ਪਿੰਡ ਦੇ ਆ, ਹੋਰ ਇਹਨਾਂ ਦੇ ਇਲਾਕੇ ਦੇ ਬੰਦੇ ਸਾਰੇ ਭੇਤੀ ਆ।
ਜੀ ਜੀ ਜੀ
ਕਿਉਂ ਆਪਾਂ ਹੁਣ ਫਿਰ ਕੇ ਦੇਖ ਕੇ ਆਏ ਆ।
ਜੀ
ਮੈਂ ਇਹਨਾਂ ਨੂੰ ਬੇਨਤੀ ਕੀਤੀ ਆ ਵੀ ਲੋਕਾਂ ਨੇ ਸਾਡੇ 'ਤੇ ਵਿਸ਼ਵਾਸ ਕਰਿਆ ਅਤੇ ਅਸੀਂ ਤੁਹਾਡੇ ਵਿਸ਼ਵਾਸ 'ਤੇ ਇੰਨਾ ਸਮਾਨ ਛੱਡ ਕੇ ਚੱਲੇ ਹਾਂ।
ਜੀ ਜੀ
ਇਹੀ ਸਾਡੀ ਬੇਨਤੀ ਆ ਕਿ ਇਹ ਜਿਹੜਾ ਇਲਾਕਾ ਸੰਗਤਾਂ, ਇਹਨਾਂ ਨੂੰ ਦੋ ਸ਼੍ਰੇਣੀ 'ਚ ਵੰਡਿਆ ਜਾਵੇ।
ਜੀ
ਇੱਕ ਤਾਂ ਵੀ ਜਦੋਂ ਜਿਹਦਾ ਪਿੰਡਾਂ ਦੇ ਵਿੱਚ ਵੀ ਪਾਣੀ ਵੜ ਗਿਆ ਅਤੇ ਖੇਤ ਵੀ ਖਰਾਬ ਹੋ ਗਏ, ਉਹਨੂੰ ਇੱਕ ਨੰਬਰ 'ਤੇ ਰੱਖਿਆ ਜਾਵੇ।
ਜੀ ਜੀ
ਜਿਨ੍ਹਾਂ ਦੇ ਪਿੰਡ ਵਿੱਚ ਪਾਣੀ ਨਹੀਂ ਵੜਿਆ, ਖੇਤ ਖਰਾਬ, ਉਹਨੂੰ ਦੋ ਨੰਬਰ 'ਤੇ ਰੱਖਿਆ ਜਾਵੇ।
ਜੀ।
ਉਸ ਹਿਸਾਬ ਦੇ ਨਾਲ ਰਸਦ ਦਿੱਤੀ ਜਾਵੇ, ਰਸਦ ਦੀ ਕੋਈ ਘਾਟ ਨਹੀਂ ਆਵੇਗੀ। ਅਸੀਂ ਤਕਰੀਬਨ ਅਠਾਸੀ ਤੋਂ ਲੈ ਕੇ ਹੁਣ ਤੱਕ ਜਿੰਨੇ ਹੜ੍ਹ ਆਏ ਸਾਰੇ ਦਾਸ ਨੇ ਅਟੈਂਡ ਕਰੇ ਆ।
ਤੇ ਉਹਨਾਂ ਦੇ ਵਿੱਚ ਇਹੀ ਹੁੰਦਾ ਕਿ ਜਿਹੜੇ ਰਸਤੇ ਵਿੱਚ ਲੁੱਟ ਖਸੁੱਟ ਹੋ ਜਾਂਦੀ ਆ, ਜਿਹੜੇ ਜ਼ਿਮੀਂਦਾਰ ਆ ਪਰੇ ਉਹ ਵਿਚਾਰੇ ਸ਼ਰਮ ਦੇ ਕਈ ਵਾਰ ਅੱਗੇ ਹੀ ਨਹੀਂ ਆਉਂਦੇ। ਸਾਨੂੰ ਉਹਨਾਂ ਦੇ ਘਰਾਂ ਵਿੱਚ ਜਾ ਕੇ ਆਪ ਕੰਪੈਲ ਕਰਕੇ ਦੇਣਾ ਪੈਂਦਾ ਵੀ ਤੁਹਾਡਾ ਕੁਦਰਤ ਵੱਲੋਂ ਹੋਇਆ, ਕੋਈ ਕਿਸੇ ਦੀ ਇਹ ਮਾਰ ਨਹੀਂ ਹੈ, ਤਾਂ ਪਰਮੇਸ਼ਰ ਦੀ ਮਾਰ ਇਹਨੂੰ ਕੌਣ ਰੋਕ ਸਕਦਾ। ਇਸ ਕਰਕੇ ਬੇਨਤੀ ਇਹੀ ਆ ਉਹਨਾਂ ਪਰਿਵਾਰਾਂ ਨੂੰ, ਇਹਨਾਂ ਸੰਗਤਾਂ ਨੂੰ ਵੀ ਤੁਸੀਂ ਲੋਕਾਂ ਦੇ ਧੁਰ ਤੱਕ ਜਿੱਥੇ ਨੁਕਸਾਨ ਹੋਇਆ, ਭਾਵੇਂ ਕਿਸੇ ਦਾ ਥੋੜ੍ਹਾ ਹੋਇਆ ਬਹੁਤਾ, ਉਹ ਹਿਸਾਬ ਦੇ ਨਾਲ ਕਿ ਉਹ ਇਲਾਕੇ ਦੇ ਬੰਦੇ ਨੂੰ ਸਭ ਕੁਝ ਪਤਾ ਹੁੰਦਾ। ਹੁਣ ਆਪਾਂ ਨੂੰ ਆਪਣੇ ਇਲਾਕੇ ਦਾ ਸਾਰਾ ਪਤਾ, ਇੱਥੇ ਦੇ ਇਲਾਕੇ ਨੂੰ ਉਹਨਾਂ ਨੂੰ ਪਤਾ। ਉਹਨਾਂ ਨੂੰ ਅਸੀਂ ਕਿਸ਼ਤੀ ਵੀ ਦੇ ਕੇ ਚੱਲੇ ਹਾਂ, ਜੋ ਕਿ ਨਵੀਂ ਕਿਸ਼ਤੀ, ਇੱਕ ਹੋਰ ਕਿਸ਼ਤੀ ਵੀ ਆ ਰਹੀ ਆ ਜੋ ਕਿ ਬੜੀ ਮਹਿੰਗੀ ਆਈ ਹੈ, ਸਾਢੇ ਤਿੰਨ ਲੱਖ ਦੀ ਕਿਸ਼ਤੀ ਆਈ ਆ। ਇਹਨਾਂ ਨੂੰ ਸਪੁਰਦ ਕਰਕੇ ਚੱਲੇ ਆ, ਆਪਰੇਟਰ ਦੇ ਕੇ ਚੱਲੇ ਆ ਤੇ ਤੇਲ ਪਾਣੀ ਵੀ ਅਸੀਂ ਇਹਨਾਂ ਨੂੰ ਦੇਵਾਂਗੇ ਤਾਂ ਕਿ ਜਿਹੜਾ ਇਹ ਸਾਰਾ ਸਮਾਨ ਆ ਉਸ ਜਗ੍ਹਾ 'ਤੇ ਪਹੁੰਚੇ ਜਿੱਥੇ ਕਿ ਇਹਦੀ ਲੋੜ ਆ, ਇਹਦੀ ਲੁੱਟ ਖਸੁੱਟ ਨਾ ਹੋਵੇ, ਕਿਉਂਕਿ ਲੋਕਾਂ ਨੇ ਆਪਣੇ ਬੱਚਿਆਂ ਦੇ ਮੂੰਹਾਂ ਤੋਂ ਕੱਢ ਕੇ ਜੋ ਪੈਸੇ ਸਾਨੂੰ ਦਿੱਤੇ ਆ, ਸਾਡੇ 'ਤੇ ਬਹੁਤ ਅਟੁੱਟ ਵਿਸ਼ਵਾਸ ਕੀਤਾ, ਲੱਖਾਂ ਰੁਪਈਏ ਦਾ ਸਮਾਨ ਹੈ ਇਹ। ਇਸ ਕਰਕੇ ਇਹੀ ਮੇਰੀ ਇਹਨਾਂ ਨੂੰ ਬੇਨਤੀ ਆ, ਪ੍ਰਦੀਪ ਸਿੰਘ ਉਹਨਾਂ ਸਾਰੇ ਸਹਿਯੋਗੀਆਂ ਨੂੰ, ਵੀ ਜਿਹੜਾ ਸਮਾਨ ਆ ਇੱਕ ਇੱਕ ਚੀਜ਼ ਉਹ ਲੋੜਵੰਦਾਂ ਤੱਕ ਪਹੁੰਚੇ। ਬਾਕੀ ਮੈਂ Punjabi lok channel ਦਾ ਬੜਾ ਧੰਨਵਾਦੀ ਹਾਂ, ਕਿਉਂਕਿ ਅੱਜ ਆਪਾਂ ਸਵੇਰੇ ਤੁਸੀਂ ਇਹ ਸੰਗਤਾਂ ਦੇ ਵਿੱਚ ਗੱਲ ਪ੍ਰਚਾਰ ਕੀਤੀ ਆ, ਮੈਨੂੰ ਬਹੁਤ ਸਾਰੇ ਫੋਨ ਆਏ ਆ ਹੁਣ ਤੱਕ ਕਿ ਅਸੀਂ ਵੀ ਸਮਾਨ ਵਿੱਚ ਹਿੱਸਾ ਪਾਉਣਾ ਚਾਹੁੰਦੇ ਹਾਂ, ਤੁਹਾਡਾ ਬਹੁਤ ਵੱਡਾ ਯੋਗਦਾਨ ਹੈ ਤੇ ਇਸ ਕਰਕੇ ਸਾਨੂੰ ਵੀ ਲੋਕ ਕਹਿ ਰਹੇ ਵੀ ਤੁਸੀਂ ਤਕੜੇ ਹੋ ਕੇ ਕਰੋ, ਅਸੀਂ ਤੁਹਾਡੇ ਨਾਲ ਆ।
ਬਾਬਾ ਜੀ ਤੁਸੀਂ ਜੀ
ਇਸ
ਬਾਬਾ ਜੀ ਸਾਨੂੰ ਵੀ ਲੋਕ ਬਹੁਤ ਸਾਰੇ ਫੋਨ ਕਰਦੇ ਆ ਜੀ ਵੀ ਅਸੀਂ ਸੇਵਾ ਕਿੱਥੇ ਦਈਏ। ਹੁਣ ਤੁਸੀਂ ਜਿਸ ਤਰ੍ਹਾਂ ਕਰ ਰਹੇ ਹੋ ਜੀ, ਬਿਲਕੁਲ ਅਸਲ ਸੇਵਾ ਜਿਹੜੀ ਹੋਣੀ ਚਾਹੀਦੀ, ਲੋਕਾਂ ਦੀ ਮੰਗ ਹੈ ਵੀ ਇੱਥੇ ਚਾਰੇ ਦੀ ਲੋੜ ਹੈ, ਅਸੀਂ ਵੀ ਦੋ ਤਿੰਨ ਦਿਨਾਂ ਤੋਂ ਵਿਚਰ ਰਹੇ ਹਾਂ ਜੀ। ਉਹ ਕਹਿੰਦੇ ਇੱਕ ਚਾਰਾ ਤੇ ਇੱਕ ਪਾਣੀ ਸਾਨੂੰ ਚਾਹੀਦਾ, ਤੇ ਬਿਲਕੁਲ ਤੁਸੀਂ ਚਾਰਾ ਤੇ ਪਾਣੀ ਲਿਆ ਰਹੇ ਹੋ ਤੇ ਲੋਕ ਸਾਨੂੰ ਕਹੀ ਜਾਂਦੇ ਮਾਇਆ ਲੈ ਲਓ ਸਾਥੋਂ, ਸਾਡਾ ਸੇਵਾ 'ਚ ਹਿੱਸਾ ਪਾ ਦਿਓ, ਅਸੀਂ ਉਹ ਚੀਜ਼ ਕਰ ਨਹੀਂ ਸਕਦੇ। ਪਰ ਤੁ- ਤੁਹਾਡੇ ਕੋਲ ਅ, ਜਿਹੜਾ ਹੈਗਾ ਤੁਸੀਂ ਇੱਕ ਗੁਰੂ ਘਰ ਦੇ ਤੌਰ ਤੇ ਸੇਵਾ ਕਰ ਸਕਦੇ ਹੋ ਜੀ। ਕੋਈ ਇਦਾਂ ਦਾ ਸਾਧਨ ਹੈਗਾ ਵੀ ਸੰਗਤ ਤੁਹਾਡੇ ਕੋਲ ਸੇਵਾ ਭੇਜ ਦੇਵੇ ਤੇ ਤੁਸੀਂ ਯੋਗ ਉਹਨੂੰ ਲਾਈ ਜਾਓ ਜੀ?
ਗੁਰਦੁਆਰੇ ਜਦ ਮਰਜ਼ੀ ਭੇਜ ਦੇਣ, ਗੁਰਦੁਆਰੇ ਜਦ ਮਰਜ਼ੀ ਕੋਈ ਆ ਕੇ ਦੇ ਸਕਦਾ। ਬਾਕੀ ਸ ਮੇਰਾ ਨੰਬਰ ਹੈਗਾ ਅਠਾਨਵੇਂ ਇੱਕ ਸੌ ਚਾਲੀ ਜ਼ੀਰੋ ਉਣੰਜਾ ਤਰਤਾਲੀ, ਜਦੋਂ ਮਰਜ਼ੀ ਕੋਈ ਸੰਪਰਕ ਕਰ ਲਵੇ, ਅਸੀਂ ਦੱਸ ਦੇਵੇ ਕਿਸ ਤਰ੍ਹਾਂ ਪੈਸੇ ਦੇਣੇ, ਕਿ ਜੋ ਕਰਨਾ, ਕਿਸ ਤਰ੍ਹਾਂ ਰਸ ਦੇਣੇ, ਕਿਹੜੀ ਚੀਜ਼ ਦੀ ਲੋੜ ਆ। ਸੋ ਇਸ ਕਰਕੇ ਸੰਗਤ ਨੂੰ ਇਹੀ ਮੇਰੀ ਬੇਨਤੀ ਆ। ਮੈਂ ਪਹਿਲਾਂ ਵੀ ਸਵੇਰੇ ਬੇਨਤੀ ਕੀਤੀ ਸੀ ਕਿ ਸੰਗਤਾਂ ਜੋ ਹੈ ਸਾਰੀਆਂ ਦੇਣਾ ਚਾਹੁੰਦੀਆਂ, ਪਰ ਉਹਨੂੰ ਇਹ ਨਹੀਂ ਲੱਭਦਾ ਅਸੀਂ ਦਈਏ ਕਿੱਥੇ। ਇਸ ਕਰਕੇ ਤੁਸੀਂ ਸਾਰਾ ਕੁਝ ਦਿਖਾਈ ਦਿੱਤਾ ਵੀ ਯੋਗ ਜਗ੍ਹਾ 'ਤੇ ਸਾਰਾ ਸਮਾਨ ਪਹੁੰਚ ਗਿਆ। ਸੇ ਮੇਰੀ ਸਾਰੀ ਸੰਗਤ ਨੂੰ ਇਹ ਬੇਨਤੀ ਆ ਵੀ ਅਸੀਂ ਨਹੀਂ ਚਾਹੁੰਦੇ ਵੀ ਸਾਨੂੰ ਪੈਸੇ ਦਿਓ। ਪੰਜਾਬ ਵਿੱਚ ਬਹੁਤ ਜਗ੍ਹਾ ਤਕਰੀਬਨ ਹਜ਼ਾਰ ਪਿੰਡ ਪ੍ਰਭਾਵਿਤ ਆ ਕਿ ਸਾਰੇ ਇਲਾਕੇ 'ਚ ਅਸੀਂ ਵੀ ਨਹੀਂ ਜਾ ਸਕਦੇ, ਅਸੀਂ ਥੋੜ੍ਹੇ ਇਲਾਕਿਆਂ ਨੂੰ ਸਮਝਿਆ ਵੀ ਉਹਨਾਂ ਦਾ ਘਰ ਪੂਰਾ ਕਰੀਏ। ਇਸ ਕਰਕੇ ਸਾਰੀਆਂ ਸਿੱਖ ਸੰਗਤਾਂ ਨੂੰ ਬੇਨਤੀ ਆ, ਪੰਜਾਬ ਵਿੱਚ ਬੜਾ ਕੁਛ ਆ, ਸਾਰਿਆਂ 'ਤੇ ਮਾਰ ਨਹੀਂ ਪਈ, ਸਾਰੇ ਹਿੱਸਾ ਪਾਉਣ ਤਾਂ ਕਿ ਜਿਨ੍ਹਾਂ ਦੇ ਜ਼ਖਮ ਹੋਏ ਆ ਉਹਨਾਂ 'ਤੇ ਅਸੀਂ ਮੱਲ੍ਹਮ ਪੱਟੀ ਲਾ ਸਕੀਏ, ਉਹਨਾਂ ਨੂੰ ਬਰਾਬਰ ਲਿਆ ਕੇ ਉਭਾਰ ਕੇ ਬਰਾਬਰ ਖੜ੍ਹਾ ਸਕੀਏ ਤਾਂ ਕਿ ਉਹਨਾਂ ਦਾ ਦੁੱਖ ਭੁੱਲ ਜਾਵੇ। ਅਤੇ ਪਰਮੇਸ਼ਰ ਦੀ ਮਾਰ ਇਹਦੇ ਕਿ ਕੋਈ ਚਾਰਾ ਵੀ ਨਹੀਂ, ਕੋਈ ਅੱਗੇ ਇਹਦੇ ਕੋਈ ਸਾਡਾ ਰੋਸ ਵੀ ਨਹੀਂ ਹੈਗਾ, ਇਹ ਤਾਂ ਪਰਮੇਸ਼ਰ ਦਾ ਹੁਕਮ, ਉਹਦੇ ਹੁਕਮ ਸਾਰੇ ਹੋ ਰਹੇ ਆ। ਇਸ ਕਰਕੇ ਮੈਂ ਤੁਹਾਡਾ Punjabi lok channel ਦਾ ਬੜਾ ਧੰਨਵਾਦੀ ਹਾਂ, ਰਿਣੀ ਹਾਂ ਕਿ ਤੁਸੀਂ ਆ ਕੇ ਪਹਿਲਾਂ ਵੀ ਇਸ ਇਲਾਕੇ ਦੇ ਵਿੱਚ ਹੋਰ ਇਲਾਕਿਆਂ 'ਚ ਬੜੀ ਮੁਸੀਬਤ ਦੇ ਨਾਲ ਤੁਹਾਨੂੰ ਲੋਕਾਂ ਦੇ ਚੰਗਾ ਮਾੜਾ ਵੀ ਸੁਣਨਾ ਪੈਂਦਾ, ਉਹ ਤੁਸੀਂ ਕਰਕੇ ਲੋਕਾਂ ਦੀ ਆਵਾਜ਼ ਆ ਉਹ ਤਕਰੀਬਨ ਸਾਡੇ ਤੱਕ, ਸਰਕਾਰਾਂ ਤੱਕ ਜਾਂ ਸਰਕਾਰਾਂ ਦੀ ਆਵਾਜ਼ ਲੋਕਾਂ ਤੱਕ ਪਹੁੰਚਾਉਣ ਦਾ ਅਸੀਂ ਬਹੁਤ ਵੱਡਾ ਇੱਕ ਉਪਰਾਲਾ ਕੀਤਾ। ਮੈਂ ਸਵੇਰੇ ਵੀ ਗੱਲ ਕਹੀ ਸੀ ਕਿ ਅਠਾਸੀ ਦੇ ਵਿੱਚ ਤੁਹਾਡੇ ਚੈਨਲ ਨਾ ਹੋਣ ਕਰਕੇ, ਮੀਡੀਆ ਨਾ ਹੋਣ ਕਰਕੇ ਬਹੁਤ ਸੰਗਤਾਂ ਦਾ ਜੋ ਹੈ ਉਹ ਨੁਕਸਾਨ ਪੂਰਾ ਨਹੀਂ ਹੋ ਸਕਿਆ, ਨਾ ਕਿਸੇ ਨੇ ਕੋਈ ਸਮਾਨ ਦਿੱਤਾ। ਅੱਜ ਤੁਹਾਡੀ ਅਪੀਲਾਂ ਦੇ ਕਰਕੇ, ਤੁਹਾਡੇ ਪ੍ਰਚਾਰ ਕਰਕੇ ਬਹੁਤ ਵੱਡੀ ਮਾਤਰਾ ਸਮਾਨ ਆ ਰਿਹਾ। ਜਿੱਥੇ ਮੈਂ ਤੁਹਾਡਾ ਰਿਣੀ ਆ, ਉੱਥੇ ਸਿੱਖ ਸੰਗਤਾਂ ਦਾ ਸਾਰਿਆਂ ਦਾ ਰਿਣੀ ਆ ਰੋਮ ਰੋਮ ਤੋਂ, ਕਿ ਉਹਨਾਂ ਨੇ ਬਹੁਤ ਵੱਡਾ ਸਾਡੇ 'ਤੇ ਵਿਸ਼ਵਾਸ ਕਰਦੇ ਆ ਪਹਿਲਾਂ ਤੋਂ ਹੀ। ਸੋ ਇਸ ਕਰਕੇ ਅਸੀਂ ਵੀ ਹੌਸਲੇ ਨਾਲ ਵੱਧ ਚੜ੍ਹ ਕੇ ਸਿੱਖ ਸੰਗਤਾਂ ਦੀ ਸੇਵਾ ਕਰ ਰਹੇ, ਤੁਹਾਡੇ ਸਾਰਿਆਂ ਸਾਹਮਣੇ ਆ। ਸੋ ਅੰਤ ਵੀ ਸਾਰਿਆਂ ਦਾ ਧੰਨਵਾਦ ਕਰਦੇ ਹੋਏ ਫਿਰ ਮੈਂ ਇਲਾਕੇ ਤੋਂ ਹੀ ਮੰਗ ਕਰਾਂਗਾ ਕਿ ਜੋ ਸਮਾਨ ਆ ਉਹ ਸਾਰਿਆਂ ਤੱਕ ਵਧੀਆ ਢੰਗ ਦੇ ਨਾਲ ਲੋੜਵੰਦਾਂ ਤੱਕ ਠੀਕ ਢੰਗ ਨਾਲ ਪਹੁੰਚਣਾ ਚਾਹੀਦਾ। ਅੰਤ ਵਿੱਚ ਸਾਰੇ ਸਮੁੱਚੀ ਸਿੱਖ ਸੰਗਤਾਂ ਦਾ ਧੰਨਵਾਦ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਬਾਬਾ ਜੀ ਨੇ ਜ਼ਿੰਮੇਵਾਰੀ ਪ੍ਰਦੀਪ ਸਿੰਘ ਹੋਰਾਂ ਨੂੰ ਦਿੱਤੀ ਹੈ। ਸਿੰਘ ਸਾਹਿਬ, ਕਿਵੇਂ ਦੇਖਦੇ ਹੋ, ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਜਿਹੜਾ ਚਾਰਾ ਆ ਚੁੱਕਿਆ ਹੈ, ਪੰਡਾਂ ਇਹ ਆ ਚੁੱਕੀਆਂ ਗੰਢਾਂ, ਤੇ ਤੁਸੀਂ ਡਿਸਟ੍ਰੀਬਿਊਟ ਕਰਨਾ ਹੈ, ਕਿਸ ਤਰ੍ਹਾਂ ਇਹ ਡਿਸਟ੍ਰੀਬਿਊਟ ਕਰੂੰਗਾ, ਕਿੱਥੇ ਕਿੱਥੇ ਲੋੜ ਹੈ ਤੇ ਕਿਹੜੇ ਇਲਾਕੇ ਜਿਹੜੇ ਹੈਗੇ ਜ਼ਿਆਦਾ ਅਫੈਕਟਡ, ਤੁਸੀਂ ਸਾਰਾ ਦੇਖ ਲਿਆ ਜੀ ਉਹ?
Punjabi lok channel ਦੇ ਮਾਧਿਅਮ ਰਾਹੀਂ ਸਾਰੀਆਂ ਸੰਗਤਾਂ ਨੂੰ ਔਰ ਆਪ ਜੀਆਂ ਨੂੰ ਬੜੇ ਪਿਆਰ ਔਰ ਅਦਬ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਹਾਂਪੁਰਖ ਸੰਤ ਬਾਬਾ ਅਵਤਾਰ ਸਿੰਘ ਜੀ, ਜੋ ਸੰਤ ਬਾਬਾ ਖੁਸ਼ਹਾਲ ਸਿੰਘ ਜੀ ਸੱਚਖੰਡ ਵਾਸੀ, ਉਹਨਾਂ ਤੋਂ ਵਰਸਾਏ ਹੋਏ ਗੁਰਦੁਆਰਾ tibbi sahib ਹੈਡ ਦਰਬਾਰ ropar ਵਿਖੇ, ਜਿੱਥੋਂ ਇਹ ਸਵੇਰੇ 'ਚ ਸਵੇਰ ਤੋਂ ਚੱਲ ਕੇ ਸਾਡੇ ਕੋਲ ਇਸ ਵੇਲੇ ਪਹੁੰਚੇ ਆ, ਪਿੰਡ ਬਖਸ਼ੀਵਾਲ ਜੋ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਹੈ। ਅਨੇਕਾਂ ਹੀ ਵਸਤੂਆਂ ਜਿੱਥੇ ਲੈ ਕੇ ਆਏ ਆ, ਪਾਣੀ ਦੀਆਂ ਬੋਤਲਾਂ ਔਰ ਇੱਕ ਕਿਸ਼ਤੀ ਸਾਨੂੰ ਦਿੱਤੀ ਆ, ਦਵਾਈਆਂ ਔਰ ਆਡੋ ਮਾਸ ਦੀਆਂ ਡੱਬੇ ਡੱਬੀਆਂ, ਉਹਦੇ ਮਤਲਬ ਵੱਡੇ ਡੱਬੇ ਸਾਨੂੰ ਲਿਆ ਕੇ ਦਿੱਤੇ ਇਹਨਾਂ ਨੇ। ਔਰ ਇੱਕ ਜਿਹੜੀ ਸਭ ਤੋਂ ਵੱਧ ਸਾਨੂੰ ਚੀਜ਼ ਚਾਹੀਦੀ ਸੀ ਪਸ਼ੂਆਂ ਲਈ ਸੈਲਡ ਅਚਾਰ, ਤਾਂ ਕਿ ਜਿਹੜੇ ਪਸ਼ੂ ਆ ਉਹ ਤੂੜੀ ਜਿੰਨੀ ਗਿੱਲੀ ਮਿੱਲੀ ਜਿਹੜੀ ਆ ਉਹ ਮਾੜਾ ਮੋਟਾ ਅਚਾਰ ਵਿੱਚ ਪਏਗਾ ਤੇ ਉਹ ਖਾ ਕੇ ਆਪਣਾ ਪੇਟ ਭਰ ਕੇ ਗੁਜ਼ਾਰਾ ਕਰਨਗੇ ਔਰ ਕਿਸਾਨ ਜਿਹੜੇ ਉਹ ਰਾਹਤ ਮਹਿਸੂਸ ਕਰਨਗੇ। ਮਹਾਂਪੁਰਖਾਂ ਨੇ ਸਾਨੂੰ ਇਹ ਸਾਰੀਆਂ ਚੀਜ਼ਾਂ ਪ੍ਰੋਵਾਈਡ ਕੀਤੀਆਂ। ਔਰ ਅੱਗੋਂ ਮੈਂ ਇੱਕ ਬੇਨਤੀ ਆਪ ਜੀ ਨੂੰ ਕਰਦਾ, ਤੇਰਾ ਕੀਤਾ ਜਾਤੋਂ ਨਾਹੀ ਮੈਨੂੰ ਜੋ ਕਿਤੋਈ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ ਆਪੇ ਤਰਸ ਪਿਓਈ, ਤਰਸ ਪਿਆ ਮਹਿ ਰਹਿਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੇ ਤਾਂ ਜੀਵਾਂ ਤਨ ਮਨ ਥੀਵੇ ਹਰਿਆ। ਉਸ ਸਥਾਨ 'ਤੇ ਆਪ ਜੀਆਂ ਨੂੰ ਵੀ ਪਤਾ, ਲੰਮੇ ਸਮੇਂ ਤੋਂ ਅਸੀਂ ਉਸ ਸਥਾਨ ਦੇ ਨਾਲ ਜੁੜੇ ਹੋਏ ਹਾਂ ਔਰ ਉੱਥੇ ਸੇਵਾਵਾਂ ਨਿਭਾਉਂਦੇ ਹਾਂ, ਮਹਾਂਪੁਰਖ ਜਿਵੇਂ ਵੀ ਕਹਿੰਦੇ ਆ। ਅੱਜ ਬਹੁਤ ਵੱਡੀ ਜ਼ਿੰਮੇਵਾਰੀ ਉਹ ਦੇ ਕੇ ਚੱਲੇ ਆ। ਮੈਂ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਕਰਦਾ, ਸਮਰੱਥ ਗੁਰੂ ਸਿਰ ਹੱਥ ਧਰਿਓ, ਅਸੀਂ ਇੰਨੇ ਜੋਗੇ ਨਹੀਂ ਆ ਕਿ ਅਸੀਂ ਲੋਕਾਂ ਤੱਕ ਪਹੁੰਚਾ ਸਕੀਏ। ਮੈਂ ਹੁਣ ਵੀ ਮਤਲਬ ਅੰਦਰੋਂ ਕੰਬ ਰਿਹਾ ਕਿ ਏਡੀ ਵੱਡੀ ਸੇਵਾ ਜਿਹੜੀ ਆ ਉਹ ਕਿਵੇਂ ਨਿਭਾਈ ਜਾਏਗੀ। ਤੇ ਮਹਾਰਾਜ ਆਪ ਸਿਰ 'ਤੇ ਹੱਥ ਰੱਖ ਕੇ ਇਹ ਜਿੰਨੀਆਂ ਵੀ ਸੇਵਾਵਾਂ ਹਨ ਸਹੀ ਲੋਕਾਂ ਤੱਕ ਸਹੀ ਤਰੀਕੇ ਨਾਲ ਪਹੁੰਚਾਉਣ ਵਿੱਚ ਅਸੀਂ ਇੱਕ ਮਹਾਂਪੁਰਖ ਸਾਨੂੰ ਦੱਸਦੇ ਹੁੰਦੇ ਸੀ, ਸੰਤ ਬਾਬਾ ਅਵਤਾਰ ਸਿੰਘ ਜੀ, ਉਂਗਲ ਫੜ ਕੇ ਉਹਨਾਂ ਨੇ ਤੋਰਨਾ ਸਿਖਾਇਆ ਕਿ ਪ੍ਰਦੀਪ ਸਿੰਘ, ਇੱਕ ਰੁਪਈਏ ਨੂੰ ਜਦੋਂ ਸੰਗਤਾਂ ਨੇ ਸੰਗਤਾਂ ਦੇ ਇੱਕ ਰੁਪਈਏ ਨੂੰ ਦਸ ਰੁਪਈਏ ਬਣਾਈਏ ਤੇ ਫੇਰ ਮੁੱਲ ਪੈਂਦਾ ਹੈ, ਜਾਂ ਦਸਾਂ ਰੁਪਈਆਂ ਨੂੰ ਇੱਕ ਰੁਪਈਆ ਬਣਾ ਦਈਏ ਤੇ ਉਹਦਾ ਕੋਈ ਮੁੱਲ ਨਹੀਂ ਰਹਿੰਦਾ। ਸੋ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੰਨਾ ਕੁਝ ਸਾਨੂੰ ਦੇ ਕੇ ਗਏ ਆ ਇਹ, ਅਸੀਂ ਸਹੀ ਤਰੀਕੇ ਦੇ ਨਾਲ ਸਹੀ ਸੰਗਤਾਂ ਤੱਕ ਪਹੁੰਚਾਈਏ। ਔਰ ਸਾਡੇ ਇਲਾਕੇ ਨੂੰ ਮੇਰੀ ਬੇਨਤੀ ਹੈ ਕਿ ਐਡੀ ਦੂਰੋਂ ਚੱਲ ਕੇ ਮਹਾਂਪੁਰਖ ਸਾਡੇ ਕੋਲੇ ਆਏ ਆ, ਅੱਗੇ ਤੋਂ ਜਦੋਂ ਵੀ ਕਿਤੇ ਜਿਵੇਂ ਸਾਡੇ ਇਲਾਕੇ ਨੂੰ ਮਾਰ ਪਈ ਆ, ਆਪ ਜੀਆਂ ਦੇ ਇਲਾਕੇ ਨੂੰ ਵੀ ਉੱਥੇ ਫੂਲ ਤੱਕ ਪਾਣੀ ਚੜ੍ਹ ਗਿਆ ਸੀ, ਅਸੀਂ ਵੀ ਇੱਧਰੋਂ ਮਦਦ ਕਰਨ ਲਈ ਜਾਂਦੇ ਹਾਂ ਔਰ ਗਾਂਹ ਵੀ ਜਾਂਦੇ ਰਹੀਏ ਔਰ ਮਹਾਂਪੁਰਖਾਂ ਦਾ ਵੀ ਸਾਥ ਦਈਏ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ। ਸੋ ਬਾਬਾ ਜੀ, ਕਿਵੇਂ ਦੇਖਦੇ ਹੋ?
ਸੋ ਸੰਗਤਾਂ ਨੂੰ ਬੇਨਤੀ ਆ ਕਿ ਕੁਝ ਸਮਾਨ ਅਸੀਂ ਅਜਨਾਲਾ, ਜੋ ਕਿ ਰਮਦਾਸ ਦਾ ਹਲਕਾ, ਪੰਜ ਟਰੱਕ ਸਾਡੇ ਉੱਥੇ ਉਤਰ ਰਹੇ ਆ, ਉਹ ਵੀ ਪਹੁੰਚਣੇ ਵਾਲੇ ਸ਼ਾਇਦ ਪਹੁੰਚ ਗਏ ਹੋਵੇ। ਸੋ ਇਹ ਸਾਰੀਆਂ ਜੋ ਬਰਕਤਾਂ, ਜਿਨ੍ਹਾਂ ਦਾ ਸਥਾਨ ਆ ਸੰਤ ਬਾਬਾ ਜਵਾਲਾ ਸਿੰਘ ਜੀ, ਜਿਨ੍ਹਾਂ ਦੇ ਨਾਲ ਅਸੀਂ ਆਸਰੇ ਨਾਲ ਤੁਰ ਰਹੇ ਹਾਂ, ਜਿਨ੍ਹਾਂ ਨੇ ਕਿ ਮਨੁੱਖਤਾ ਦੀ ਬਹੁਤ ਵੱਡੀ ਸੇਵਾ ਕੀਤੀ। ਸੋ ਉਹਨਾਂ ਦੇ ਅਸ਼ੀਰਵਾਦ ਦੇ ਨਾਲ ਸਾਰਾ ਕੁਝ ਹੋ ਰਿਹਾ, ਕਿਉਂਕਿ ਸੰਤ ਬਾਬਾ ਜਵਾਲਾ ਸਿੰਘ ਜੀ ਨੇ ਬਹੁਤ ਵੱਡੀ ਤਪੱਸਿਆ ਕੀਤੀ, ਸਥਾਨ ਤੇ ਮਿਹਰ ਆ। ਸੋ ਉਹਨਾਂ ਦੇ ਨਾਲ ਜੋ ਪ੍ਰੇਰਨਾ ਹੈ ਬਾਬਾ ਸ਼ਾਦੀ ਸਿੰਘ ਜੀ, ਬਾਬਾ ਖੁਸ਼ਹਾਲ ਸਿੰਘ ਜੀ, ਅੱਜ ਜੋ ਹੈ ਸਿੱਖ ਸੰਗਤਾਂ ਉਹਨਾਂ ਤੇ ਵਿਸ਼ਵਾਸ ਕਰਦੇ ਹੋਏ ਦਾਸ ਤੇ ਵਿਸ਼ਵਾਸ ਕਰ ਰਹੀਆਂ ਹਨ। ਸੋ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਸਾਡੇ ਲਈ ਵੀ ਅਰਦਾਸ ਕਰਨ ਕਿ ਇਸ ਸੇਵਾ ਤੇ ਪੂਰੇ ਉਤਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਸੋ ਬਿਲਕੁਲ ਇਹ ਰਾਹਤ ਕਾਰਜ ਜਿਹੜੇ ਹੈਗੇ ਆ, ਹਰ ਜਥੇਬੰਦੀ ਹਰ ਕਿਸੇ ਵੱਲੋਂ ਕੀਤੇ ਜਾ ਰਹੇ ਆ। ਜੋ ਵੀ ਪੰਜਾਬ ਦਾ ਦਰਦ ਰੱਖਦਾ, ਪੰਜਾਬ ਦੇ ਹਿੱਤ ਦੇ ਵਿੱਚ ਸੋਚਦਾ ਹੈ, ਉਹ ਇਸ ਸਮੇਂ ਦੁੱਖ ਦੇ ਵਿੱਚ ਹੈ ਤੇ ਉਹ ਚਾਹੁੰਦਾ ਹੈ ਕਿ ਆਪਣੇ ਭਰਾਵਾਂ ਦੀ ਮਦਦ ਕਰ ਸਕੇ। ਸੋ ਸਿੱਖ ਸੰਸਥਾਵਾਂ ਜਿਹੜੀਆਂ ਹੈਗੀਆਂ, ਉਹ ਪੁਰਜੋਰ ਜਿਹੜੀਆਂ ਹੈਗੀਆਂ ਇਸ ਕੋਸ਼ਿਸ਼ ਦੇ ਵਿੱਚ ਲੱਗੀਆਂ ਹੋਈਆਂ ਕਿ ਮਦਦ ਦੀ ਕਿਤੇ ਕਮੀ ਨਾ ਰਹੇ। ਜੀ
ਨੰਬਰ, ਮੈਂ ਸੰਗਤਾਂ ਨੂੰ ਇੱਥੋਂ ਦੀਆਂ ਨੂੰ ਬੇਨਤੀ ਕਰਦਾ ਕਿ ਮੇਰਾ ਨੰਬਰ ਅੱਸੀ ਪੰਜ ਬਿਆਲੀ ਬਾਰਾਂ ਛੇ ਬਵੰਜਾ ਔਰ ਮਹਾਂਪੁਰਖਾਂ ਦਾ ਨੰਬਰ ਹੈਗਾ ਅਠਾਨਵੇਂ ਇੱਕ ਚਾਲੀ ਜ਼ੀਰੋ ਉਣੰਜਾ ਤਰਤਾਲੀ। ਆਪ ਜੀ ਦੋਵਾਂ ਨੰਬਰਾਂ 'ਤੇ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਹੋ। ਜਿਨ੍ਹਾਂ ਨੂੰ ਜ਼ਿਆਦਾ ਲੋੜ ਆ, ਅਸੀਂ ਉਹਨਾਂ ਦੇ ਕੋਲੇ ਪਹਿਲਾਂ ਆ ਜਾਂਗੇ, ਪਰ ਇੱਕ ਬੇਨਤੀ ਹੈ, ਜਿਹਨੂੰ ਲੋੜ ਹੈ ਉਹਦੇ ਤੱਕ ਸਹੀ ਸਮਾਨ ਜਿਹੜਾ ਉਹ ਪਹੁੰਚਾਉਣ ਦੀ ਕਿਰਪਾਲਤਾ ਸਾਡੇ ਨਾਲ ਸਾਡਾ ਸਹਿਯੋਗ ਵੀ ਕਰਨਾ। ਸੈਲਡ ਬਹੁਤ ਸਾਡੇ ਕੋਲ ਆਇਆ, ਘੱਟੋ ਘੱਟ ਸੱਤ ਅੱਠ ਟਰੱਕ, ਔਰ ਇੱਕ ਟਰੱਕ ਦੇ ਵਿੱਚ ਇੱਕ ਸੌ ਤੇ ਦਸ ਗੱਟੇ ਨੇ, ਜਾਣੀ ਕਿ ਇੱਕ ਸੌ ਕੁਆਂਟਲ ਔਰ ਦਸ ਕੁਆਂਟਲ ਉੱਤੇ ਇੱਕ ਸੌ ਦਸ ਕੁਆਂਟਲ ਦੇ ਲਗਭਗ ਇੱਕ ਟਰੱਕ ਦੇ ਵਿੱਚ ਮਾਲ ਆਇਆ, ਔਰ ਸਾਢੇ ਸੱਤ ਸੌ ਦੇ ਲਗਭਗ ਸਾਡੇ ਕੋਲ ਸਾਢੇ ਸੱਤ ਸੌ ਕੁਆਂਟਲ ਇਹ ਸਾਡੇ ਕੋਲੇ ਮਾਲ ਆਇਆ ਵਾ ਔਰ ਅਸੀਂ ਲੋਕਾਂ ਤੱਕ ਇਹ ਪ੍ਰੋਵਾਈਡ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਸੋ ਬਿਲਕੁਲ ਲੋੜ ਪੂਰੀ ਹੋ ਜਾਇਆ ਕਰਦੀ ਹੈ, ਪਰ ਜੇਕਰ ਜਿਹਦੇ ਨੀਤਾਂ ਨਾ ਰੱਜਣ, ਉਹ ਕਦੇ ਵੀ ਨਹੀਂ ਰੱਜਦੇ। ਸੋ ਗੱਲ ਲੋੜ ਦੀ ਹੁੰਦੀ ਆ। ਸੋ ਪੰਜਾਬ ਦੇ ਵਿੱਚ ਇਹ ਗੱਲ ਕਹਿਣੀ ਬਣਦੀ ਨਹੀਂ, ਪਰ ਅਸੀਂ ਇੱਕਾ ਦੁੱਕਾ ਥਾਵਾਂ ਤੇ ਇਸ ਤਰ੍ਹਾਂ ਦਾ ਮਾਹੌਲ ਦੇਖਿਆ ਵੀ ਹੈ ਜਿੱਥੇ ਲੋੜ ਲੋਕਾਂ ਦੀ ਪੂਰੀ ਵੀ ਹੋ ਚੁੱਕੀ ਹੈ, ਪਰ ਫਿਰ ਵੀ ਲੋਕ ਖੜੇ ਦਿਖਾਈ ਦੇ ਰਹੇ ਆ। ਸੋ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਜੇਕਰ ਚਾਰੇ ਦੀ ਲੋੜ ਹੈ, ਉਹ ਲੋੜਵੰਦ ਲੈ ਸਕਦੇ। ਹਾਂਜੀ,
ਇੱਕ ਇੱਕ ਬੇਨਤੀ ਹੋਰ ਆ, ਜੇ ਕੋਈ ਨਜ਼ਦੀਕ ਦਾ ਪਿੰਡ ਆ ਉਹਨਾਂ ਨੂੰ ਜ਼ਿਆਦਾ ਲੋੜ ਆ, ਤੇ ਜੇ ਸਾਡੇ ਨਾਲ ਉਹਨਾਂ ਦਾ ਸੰਪਰਕ ਨਹੀਂ ਹੁੰਦਾ ਤੇ ਉਹ ਪਿੰਡ ਬਖਸ਼ੀਵਾਲ ਦੇ ਸਰਪੰਚ ਸਰਦਾਰ ਸਤਨਾਮ ਸਿੰਘ ਜੀ ਦੇ ਨਾਲ ਸੰਪਰਕ ਕਰ ਲੈਣ, ਉਹਨਾਂ ਦੀ ਟੀਮ ਨਾਲ ਸੰਪਰਕ ਕਰ ਲੈਣ, ਉਹਨਾਂ ਨਾਲ ਤੁਹਾਡਾ ਸੰਪਰਕ ਹੋਏਗਾ ਤੇ ਮੇਰੇ ਨਾਲ ਆਪਣੇ ਆਪ ਹੋ ਜਾਏਗਾ।
ਹਾਂਜੀ, ਹਾਂ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਬਿਲਕੁਲ ਇਸ ਤਰ੍ਹਾਂ ਕਰਕੇ ਤੁਸੀਂ ਇਸ ਮਦਦ ਦੇ ਵਿੱਚ ਸੇਵਾਦਾਰ ਵੀ ਯੋਗਦਾਨ ਪਾ ਸਕਦੇ। ਜਿਹੜੇ ਇਲਾਕੇ ਦੇ ਸੇਵਾਦਾਰ ਆ, ਜਿਹੜੇ ਚਾਹੁੰਦੇ ਸੇਵਾ 'ਚ ਹਿੱਸਾ ਪਾਉਣਾ ਜਾਂ ਪਿੰਡਾਂ ਪਿੰਡਾਂ ਤੱਕ ਜਾ ਕੇ ਪਹੁੰਚਾਉਣਾ, ਉਹ ਵੀ ਇਹਨਾਂ ਦੀ ਯੋਗ ਅਗਵਾਈ ਦੇ ਵਿੱਚ ਜਾ ਕੇ ਹਿੱਸਾ ਪਾ ਸਕਦੇ ਆ। ਤੇ ਜਿਨ੍ਹਾਂ ਨੂੰ ਲੋੜ ਹੈ ਉਹ ਇਹਨਾਂ ਦਿੱਤੇ ਨੰਬਰਾਂ ਤੇ ਸੰਪਰਕ ਕਰਕੇ ਵੀ ਤੇ ਪਿੰਡਾਂ ਦੇ ਵਿੱਚ ਵੀ ਉਹ ਇਸ ਅਚਾਰ ਨੂੰ ਜਾਂ ਇਸ ਮਦਦ ਨੂੰ ਪ੍ਰਾਪਤ ਕਰ ਸਕਦੇ ਆ। ਅਸਲ ਦੇ ਵਿੱਚ ਇਹ ਮਦਦ ਨਹੀਂ ਹੈ, ਭਰਾਵਾਂ ਦੇ ਇੱਕ ਭਰਾ ਦਾ ਦੂਜੇ ਭਰਾ ਦੇ ਨਾਲ ਪਿਆਰ ਹੀ ਸਮਝਿਆ ਜਾਵੇ। ਜੇ ਅੱਜ ਲੋੜ ਇੱਥੇ ਆ ਤਾਂ ਪੂਰਾ ਪੰਜਾਬ ਉੱਠ ਕੇ dera baba nanak ਦੇ ਵਿੱਚ ਉਤਰਿਆ ਹੋਇਆ, ਸੁਲਤਾਨਪੁਰ ਲੋਧੀ ਜਾਂ ਹੋਰ ਇਲਾਕੇ ਜਿਹੜੇ ਹੜ੍ਹ ਦੇ ਪੀੜਤ ਆ ਉਹਨਾਂ ਤੱਕ ਉਤਰਿਆ ਹੋਇਆ। ਸੋ ਲੋਕਾਂ ਦੀ ਮਦਦ ਤੋਂ ਬਿਨਾਂ, ਆਪਣੇ ਭਰਾਵਾਂ ਦੀ ਮਦਦ ਤੋਂ ਬਿਨਾਂ ਕੁਝ ਵੀ ਸੰਭਵ ਨਹੀਂ ਹੁੰਦਾ। ਸੋ ਅੱਜ ਬਾਬਾ ਅਵਤਾਰ ਸਿੰਘ ਜੀ ਗੁਰਦੁਆਰਾ ਹੈੱਡ ਦਰਬਾਰ ਕੋਟਪੁਰਾਣਾ ropar ਤੋਂ ਇਹ ਵੱਡੀ ਸੇਵਾ ਕਰ ਰਹੇ ਆ ਤੇ ਇਹ ਸੇਵਾ ਵੀ ਲੋਕਾਂ ਦੀ ਮਦਦ ਦੇ ਨਾਲ ਹੀ ਸੰਭਵ ਹੈ। ਬਹੁਤ ਸਾਰੇ ਲੋਕ ਸਾਨੂੰ ਪੁੱਛਦੇ ਆ ਕਿ ਅਸੀਂ ਸੇਵਾ ਦੇਣੀ ਚਾਹੁੰਦੇ ਹਾਂ, ਕਿੱਥੇ ਦਈਏ? ਤਾਂ ਅਜਿਹੇ ਅਜਿਹੀਆਂ ਜਥੇਬੰਦੀਆਂ ਜਾਂ ਸੰਸਥਾਵਾਂ, ਇਹਨਾਂ ਨੂੰ ਸੇਵਾ ਦੇ ਕੇ ਤੁਸੀਂ ਅਸਲ ਮਾਇਨੇ ਦੇ ਵਿੱਚ ਸੇਵਾ ਕਰ ਸਕਦੇ ਹੋ। ਪਹਿਲੀ ਗੱਲ ਤਾਂ ਇਹ ਆ ਕਿ ਹਰ ਕਿਸੇ ਨੂੰ ਮਦਦ ਆਪ ਆ ਕੇ ਕਰਨੀ ਚਾਹੀਦੀ ਹੈ, ਸੇਵਾ ਆਪ ਆ ਕੇ ਕਰਨੀ ਚਾਹੀਦੀ ਹੈ। ਫਿਰ ਵੀ ਜਿਹੜੇ ਭਰਾ ਦੂਰ ਦਰਾਡਿਓਂ ਬੈਠੇ ਸਾਨੂੰ ਵੀ ਫੋਨ ਕਰਦੇ ਆ ਕਿ ਅਸੀਂ ਮਾਇਆ ਦੇਣੀ ਚਾਹੁੰਦੇ ਹਾਂ, ਅਸੀਂ ਮਾਇਆ ਨਹੀਂ ਦੇ ਸਕਦੇ, ਸਾਡੇ ਕੋਲ ਅਜਿਹਾ ਕੋਈ ਸਿਸਟਮ ਨਹੀਂ ਕਿ ਅਸੀਂ ਮਾਇਆ ਲੋਕਾਂ ਤੱਕ ਸਹੀ ਰੂਪ ਦੇ ਵਿੱਚ ਪਹੁੰਚਾ ਸਕੀਏ, ਪਰ ਅਜਿਹੀਆਂ ਸੰਸਥਾਵਾਂ ਜੋ ਅਸਲ ਮਾਇਨੇ ਦੇ ਵਿੱਚ ਸੇਵਾ ਕਰਦੀਆਂ ਉਹਨਾਂ ਤੱਕ ਮਾਇਆ ਪੁੱਜਦੀ ਕਰਕੇ ਤੁਸੀਂ ਆਪਣੀ ਮਾਇਆ ਨੂੰ ਸਫਲ ਕਰ ਸਕਦੇ ਹੋ ਜੀ। ਉਮੀਦ ਕਰਦੇ ਹਾਂ ਕਿ ਇਹ ਸੇਵਾ ਜਿੱਥੇ ਅੱਜ ਇਹਨਾਂ ਪੀੜਤ ਲੋਕਾਂ ਤੱਕ ਪਹੁੰਚੀ ਹੈ, ਇਹ ਇਹਨਾਂ ਦੇ ਲਈ ਬਹੁਤ ਲਾਭਦਾਇਕ ਹੋਏਗੀ ਤੇ ਇਸ ਤੋਂ ਬਾਅਦ ਵੀ ਇਹ ਸੇਵਾ ਨਿਰੰਤਰ ਚੱਲਦੀ ਰਹੇਗੀ ਜਦੋਂ ਤੱਕ ਇੱਥੇ ਲੋੜ ਮੁੱਕ ਨਹੀਂ ਜਾਂਦੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.